A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਰਥਕ ਫਾਊਂਡੇਸ਼ਨ ਅਤੇ ਪਿੰਡ ਮਹਿਦੂਦਾਂ ਦੀ ਪੰਚਾਇਤ ਵੱਲੋਂ ਮਹਿਲਾ ਦਿਵਸ ਮਨਾਇਆ। ਮਹਿਦੂਦਾਂ ਵਿਖੇ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਗਿਆ। ਇਸ ਮੌਕੇ ਮੈਡੀਕਲ ਅਫਸਰ ਡਾਕਟਰ ਰਚਨਜੀਤ ਕੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਿਸ ਵਿੱਚ ਪਰਮਾਤਮਾ ਵੱਲੋਂ ਮਿਲੀ ਸ਼ਕਤੀਆਂ, ਸਹਿਣਸ਼ੀਲਤਾ, ਨਿਸਵਾਰਥ ਮਮਤਾ ਤੇ ਵਿਚਾਰ ਚਰਚਾ ਕੀਤੀ ਗਈ। ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਮਹਿਲਾਵਾਂ ਨੂੰ ਦਰਪੇਸ਼ ਚੁਣੌਤੀਆਂ ਦੇ ਹੱਲ ਲਈ ਪਿੰਡ ਪੱਧਰ ਤੇ ਆਈ ਹੋਈ ਮੁੱਖ ਮਹਿਲਾਵਾਂ ਵੱਲੋਂ ਵਿਸ਼ੇਸ਼ ਗੋਸ਼ਟੀ ਕੀਤੀ ਗਈ। ਇਸ ਮੌਕੇ ਪਿੰਡ ਦੀ ਸਰਪੰਚ ਹਰਪ੍ਰੀਤ ਕੌਰ ਨੇ ਅੱਜ ਦੇ ਸਮੇਂ ਵਿੱਚ ਆਪਣੇ ਚੁੱਲ੍ਹੇ ਚੌਂਕੇ ਤੋਂ ਉੱਪਰ ਉੱਠ ਕੇ ਪੜ੍ਹਾਈ ਲਿਖਾਈ ਦੇ ਹੁਨਰ ਪ੍ਰਾਪਤ ਕਰਕੇ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਗੱਲ ਕੀਤੀ ਗਈ। ਪਿੰਡ ਦੀ ਸਰਪੰਚ ਨੇ ਪਿੰਡ ਦੀਆਂ ਮਹਿਲਾਵਾਂ ਜੋ ਮੌਜੂਦਾ ਸਮੇਂ ਦੇ ਘਰ ਕੰਮਾਂ ਤੋਂ ਉੱਪਰ ਉੱਠ ਕੇ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਿੰਡ ਦੀ ਸਰਪੰਚ ਹਰਪ੍ਰੀਤ ਕੌਰ, ਪੰਚ ਜਸਵਿੰਦਰ ਕੌਰ, ਪੰਚ ਗਗਨਦੀਪ ਕੌਰ, ਪੰਚ ਗੁਰਪ੍ਰੀਤ ਸਿੰਘ, ਪੰਚ ਮਨਰੇਗਾ ਮੇਟ ਬਹਾਦਰ ਸਿੰਘ, ਪੰਚ ਜਸਵਿੰਦਰ ਸਿੰਘ, ਭਗਵੰਤ ਸਿੰਘ, ਪਿੰਡ ਦੀ ਆਸ਼ਾ worker, anganwadi worker, mid day meal, ਹੋਰ ਪਿੰਡਾਂ ਦੇ ਆਂਗਣਵਾੜੀ ਵਰਕਰ, ਐਨ ਆਰ ਐਲ ਐਮ ਦੀ ਵਰਕਰ, ਸਾਰਥਕ ਫਾਊਂਡੇਸ਼ਨ ਵੱਲੋਂ ਕਰਤਾ ਧਰਤਾ ਧਰਮਪਾਲ ਜੀ, ਪ੍ਰਧਾਨ ਕੁਲਦੀਪ ਸਿੰਘ, ਜਨਰਲ ਸੈਕਟਰੀ ਪਰਮਜੀਤ ਕੌਰ, ਖਜ਼ਾਨਚੀ ਸਰਬਜੀਤ ਸਿੰਘ ਆਦਿ ਸ਼ਾਮਲ ਹੋਏ।
ਤਾਂ ਸਾਰਾ ਪਿੰਡ, ਮਤਲਬ ਮੇਰੀ ਮੇਰਾ ਫਸਟ ਐਕਸਪੀਰੀਅੰਸ ਸੀ ਇੱਕ ਲੇਡੀ ਹੋਣ ਦੇ ਨਾਤੇ। ਸਾਡੇ ਘਰ 'ਚ ਕਿਸੇ ਨੇ ਪਿੰਡ 'ਚ ਜੌਬ ਨਹੀਂ ਕੀਤੀ ਸੀ। ਜਦੋਂ ਵੀ ਇੱਥੇ ਆਈ ਹਾਂ, ਮੈਨੂੰ ਲੈਂਗੁਏਜ ਦੀ ਪ੍ਰੋਬਲਮ ਸੀ, ਮੈਨੂੰ ਨਹੀਂ ਸਮਝ ਆਉਂਦਾ ਸੀ ਕਿ ਕੋਈ ਆਪਣੀ ਬਿਮਾਰੀ ਦੱਸਦਾ ਤਾਂ ਉਹਦਾ ਮਤਲਬ ਕੀ ਹੈ। ਹੁਣ ਤਾਂ ਮਤਲਬ ਇੰਨਾ ਫਲੋ ਹੋ ਗਿਆ ਕਿ ਆਪਾਂ ਸਮਝ ਲੈਂਦੇ ਹਾਂ ਨਾ। ਤੇ ਮੇਰੇ ਕੋਲ ਜਿਹੜੇ ਪੈਂਦੇ ਸੀ ਨਾ ਪਿੰਡ, ਸੋਲਾਂ ਸਤਾਰਾਂ ਪਿੰਡ ਸੀਗੇ, ਐਂਡ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਇਹ ਪਿੰਡ ਮੈਨੂੰ ਬਹੁਤ ਵਧੀਆ ਲੱਗਦਾ। ਮਤਲਬ ਇੱਥੇ ਮੈਨੂੰ ਆਉਣ 'ਚ ਕੋਈ ਪ੍ਰੋਬਲਮ ਨਹੀਂ, ਇੰਨਾ ਕੰਫਰਟੇਬਲ ਤੇ ਸਾਰੇ ਸਮਝਦੇ ਆ। ਇੱਕ ਹੁੰਦੀ ਹੈ ਸਮਝ, ਇੱਕ ਹੁੰਦਾ ਵੀ ਮੈਂ ਵੈਸੇ ਹੀ ਕਹਿ ਰਹੀ ਹਾਂ ਜਾਂ ਤੁਸੀਂ ਵੈਸੇ ਕਹਿਤਾ, ਹਨਾ। ਮਤਲਬ ਜਿਹੜੀ ਇੰਟਰੈਕਸ਼ਨ ਹੈ ਨਾ, ਇੱਥੋਂ ਦੇ ਜਿੰਨੇ ਵੀ ਪੇਸ਼ੈਂਟਸ ਆਉਂਦੇ ਸੀ, ਬੱਚੇ ਵਿਆਹੇ ਵੀ ਗਏ, ਮੇਰੇ ਕੋਲ ਹੁਣ ਵੀ ਆਉਂਦੇ ਆ, ਤੁਸੀਂ ਸਾਡੇ ਸਕੂਲ 'ਚ ਆਉਂਦੇ ਸੀ। ਮਤਲਬ ਕਿ ਨਾ ਉਹ ਇੱਕ ਇੱਕ ਸਪੈਸ਼ਲ ਇਮੋਸ਼ਨ ਟੱਚ ਹੁੰਦਾ ਵੀ ਤੁਸੀਂ ਵੀ ਤੁਹਾਨੂੰ ਬਹੁਤ ਵਧੀਆ ਲੱਗਦਾ। ਮੈਨੂੰ ਧੁੰਦਾ ਵੀ ਇੰਨਾ ਵਧੀਆ ਲੱਗਦਾ, ਧੁੰਦੇ ਵਾਲੇ ਜੇ ਬੈਠੇ ਆ, ਗੁੱਸਾ ਨਾ ਕਰੇ ਬਾਹਰ, ਕਿਉਂਕਿ ਇਸ ਪਿੰਡ ਦੇ ਨਾ ਲੋਕ ਜਿਵੇਂ ਕਹਿੰਦੇ ਨੇ ਨਾ, ਘਰ ਦੀ ਮੁਰਗੀ ਦਾਲ ਬਰਾਬਰ ਹੈ ਨਾ, ਸ਼ਾਇਦ ਉਹ ਚੀਜ਼ ਹੈ। ਪਰ ਇਸ ਪਿੰਡ ਦੇ ਵਿੱਚ ਜਿੰਨੇ ਵੀ ਦੇਖੋ ਸਰਪੰਚ ਰਹੇ ਹੁਣ ਤੱਕ ਬੈਠੇ ਆ, ਬਹਾਦਰ ਸਿੰਘ ਜੀ, ਮੈਂ ਉਹਨਾਂ ਨੂੰ ਪਹਿਲਾਂ ਪੁੱਛਿਆ, ਮੈਂ ਕਿਹਾ ਬਹਾਦਰ ਸਿੰਘ ਜੀ ਸਰਪੰਚ ਹੈ, ਮੈਂ ਕਿਹਾ ਹੁਣ ਮੈਨੂੰ ਪਤਾ ਨਹੀਂ ਹੈ ਕੌਣ ਨੇ। ਪਹਿਲਾਂ ਨਾਇਬ ਸਿੰਘ ਵੀ ਰਹੇ ਨੇ, ਹਾਂਜੀ। ਕਿਉਂਕਿ ਨਾ ਬਹੁਤ ਮ- ਨਹੀਂ, ਦੇਖੋ, ਕੰਮ ਮੇਰੇ ਨਾਲ ਸਾਰਿਆਂ ਨੇ ਕੀਤਾ, ਬਹੁਤ ਵਧੀਆ ਕੋਆਪਰੇਟ ਕੀਤਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਨਹੀਂ ਤਾਂ ਕਈ, ਕਿਉਂਕਿ ਜਿਸ ਟਾਈਮ ਅਸੀਂ ਆਏ ਨਾ, ਉਸ ਟਾਈਮ ਵੀ ਪਿੰਡਾਂ ਦੇ ਵਿੱਚ ਲੇਡੀਜ਼ ਬਹੁਤ ਘੱਟ ਪ੍ਰੈਫਰ ਕਰਦੇ ਸੀ ਕਿ ਸਾਨੂੰ ਜੌਬ ਪਿੰਡ ਦੀ ਮਿਲੇ। ਚਲੋ ਮੈਨੂੰ ਇਹ ਸੀ ਕਿ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਪਿੰਡ ਦੇ ਲੋਕ ਨੇ ਜਿਹੜਾ ਸਾਫ਼ ਦਿਲ ਹੁੰਦੇ ਆ।